ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੋ ਗਿਆ 5, 5:15 ਦਾ ਤੇ ਹੁਣ ਆਪਾਂ ਵਲੌਗ ਦੀ ਸਟਾਰਟਿੰਗ ਕਰਨ ਲੱਗੇ ਆ। ਤੇ ਮੈਂ ਦੇਖ ਨਵਰੀਤ ਅੱਜ ਨਾਨਕੀ ਚਲੀ ਗਈ ਹੈ ਤੇ ਉਹ ਵਲੌਗ ਥੋੜੀ ਜਿਹੀ ਕਲਿੱਪਸ ਲੈ ਕੇ ਗਈ ਸੀਗੀ ਤੇ ਮੈਂ ਦੇਖਦੀ ਹਾਂ ਵੀ ਕਿੱਦਾਂ ਬਣੀ ਆ, ਉਹ ਆਪਾਂ ਬਾਅਦ ਦੇ ਵਿੱਚ ਐਡ ਕਰ ਦਾਂਗੇ। ਤੇ ਅੱਜ ਸਮਰੀਤ ਕੌਰ ਹੋਈ ਫਿਰਦੀ ਹੈ ਡਾਵਾਂਡੋਲ, ਕੱਲੀ ਨਾਲੇ ਲੜਦੀਆਂ ਵੀ ਸੀ ਤੇ ਹੁਣ ਜੀ ਨਹੀਂ ਲੱਗਦਾ। ਇਹ ਉੱਥੇ ਜਾ ਕੇ ਵੀ ਕੱਲੀ ਫਿਰ ਜੀ ਨਹੀਂ ਲਾਉਂਦੀ ਸਾਡੇ ਤੋਂ ਬਿਨਾਂ। ਤੇ ਫਿਰ ਇਹਨੂੰ ਖਾਣ ਪੀਣ ਨੂੰ ਲਿਆ ਕੇ ਦਿੱਤਾ ਤੇ ਬਰਗਰ ਦੀਆਂ ਦੇਖੋ ਵਿਚਾਰੇ ਦੀਆਂ ਕਿਵੇਂ ਆਂਦਰਾਂ ਕੱਢ ਰੱਖੀਆਂ ਗਾ। ਤੇ ਆਪਾਂ ਦਿਖਾਉਣੇ ਆ ਤੁਹਾਨੂੰ ਸੂਟ, ਇੱਕ ਭੈਣ ਨੇ ਆਪਣੇ ਤੋਂ ਰੈਡੀ ਕਰਵਾਇਆ ਸੀਗਾ, ਜਿੱਦਾਂ ਦੀ ਉਹਨਾਂ ਦੀ ਡਿਜ਼ਾਈਨ ਦੱਸਿਆ ਸੀਗਾ ਵੀ ਸਾਡੇ ਇਦਾਂ ਦਾ ਜਿਹੜਾ ਕੱਟ ਵਰਕ ਕਰਵਾ ਦਿਓ, ਤੇ ਫਿਰ ਉਦਾਂ ਦਾ ਆਪਾਂ ਭੈਣ ਦਾ ਜਿਹੜਾ ਸੂਟ ਆ ਰੈਡੀ ਕਰਵਾ ਕੇ ਦਿੱਤਾ। ਸੂਟ ਆਪਣਾ ਬਿਲਕੁਲ ਤਿਆਰ ਹੈ। ਕੱਲ ਨੂੰ ਜਿਹੜਾ ਆਪਾਂ ਸੂਟ ਪਹੁੰਚਦਾ ਕਰ ਦਾਂਗੇ ਭੈਣ ਦਾ। ਇਹ ਕਰਵਾਇਆ ਸੀਗਾ ਆਪਾਂ ਖਾਦੀ ਕਾਟਨ ਦੇ ਉੱਤੇ, ਪੀਚ ਕਲਰ ਦਾ ਸੂਟ ਹੈ ਤੇ ਮਹਿਰੂਨ ਅਤੇ ਗ੍ਰੀਨ ਜੇ ਨਾਲ ਜਿਹੜਾ ਆਪਾਂ ਇਹ ਤੇ ਇਦਾਂ ਕਰਕੇ ਵਰਕ ਕੀਤੀ ਹੈ। ਬਹੁਤ ਹੀ ਜ਼ਿਆਦਾ ਸੋਹਣਾ ਵਰਕ ਹੈ। ਇਹਦੇ ਵਿੱਚ ਕੈਮਰੇ ਦੇ ਵਿੱਚ ਥੋੜਾ ਜਿਹਾ ਰੈੱਡ ਜਿਹਾ ਦਿਖਾਈ ਦਿੰਦਾ, ਬਟ ਮਹਿਰੂਨ ਹੈ। ਬਹੁਤ ਹੀ ਸੋਹਣਾ ਭੈਣ ਨੇ ਵੀ ਜਿਹੜਾ ਵਧੀਆ ਤਿਆਰ ਕਰਕੇ ਸੂਟ ਦਿੱਤਾ। ਇਦਾਂ ਹੀ ਹੈ ਜਿਹੜੇ ਬੈਕ ਸਾਈਡ ਵੀ ਪਲੇਨ ਹੈ, ਯਾਨੀ ਕਿ ਕੱਟ ਹੈਗੇ, ਤੇ ਇੱਕ ਬਾਹਾਂ ਦੇ ਉੱਪਰ ਆਹ ਵਰਕ ਹੈ ਜਿਹੜੀ ਬਾਹਾਂ ਦੇ ਉੱਪਰ ਕੀਤੀ ਹੋਈ ਹੈਗੀ। ਤੇ ਭੈਣ ਆਪਣੀ ਪਸੰਦ ਦਾ ਹਨਾ ਵਧੀਆ ਕੋਈ ਟਾਈ ਡਾਈ ਦਾ ਜਿਹੜਾ ਦੁਪੱਟਾ ਡਾਈ ਕਰਵਾ ਲੈਣਗੇ। ਤੇ thank you so ਮੱਚ ਭੈਣ ਦਾ ਹਨਾ, ਭੈਣ ਨੇ ਯਾਨੀ ਕਿ ਆਪਣੇ ਤੇ ਵਿਸ਼ਵਾਸ ਕੀਤਾ, ਵਧੀਆ ਕੱਪੜਾ ਲੈਤਾ ਉਹਨਾਂ ਨੇ, ਆਪਦੀ ਪਸੰਦ ਵੀ ਕਹਿਤਾ ਤੇ ਰਲਵੀਂ ਮਿਲਵੀਂ ਸਾਡੀ ਪਸੰਦ ਦਾ ਵੀ ਕਹਿੰਦੇ ਵੀ ਤੁਸੀਂ ਆਪਦਾ ਵਧੀਆ ਸੂਟ ਹੈ ਜਿਹੜਾ ਤਿਆਰ ਕਰਾ ਕੇ ਪਹੁੰਚਦਾ ਕਰ ਦਿਓ। ਤੇ ਹੁਣ ਆਪਾਂ ਸੂਟ ਹੈ ਜਿਹੜਾ ਕੱਲ ਨੂੰ ਆਪਾਂ ਭੈਣ ਦੇ ਘਰ ਹੈ ਜਿਹੜਾ ਸੂਟ ਪਹੁੰਚਦਾ ਕਰ ਦਾਂਗੇ। ਤੇ ਢਿੱਲੋਂ ਫੋਨ ਆਈ ਆ ਰਿਹਾ ਇਹਨਾਂ ਦਾ, ਸਿੰਮੂ ਫੋਨ ਤੇ ਡੈਡੀ ਨੂੰ ਕਹੀਂ ਕਿ ਤੁਹਾਡੀ ਕਾਲ ਆਈ ਜਾਂਦੀ ਆ, ਕਾਲ ਆਈ ਜਾਂਦੀ ਹੈ। ਇੱਧਰ ਮੇਰਾ ਕੰਮਕਾਰ ਚੱਲ ਰਿਹਾ ਸੀਗਾ ਕੱਪੜਿਆਂ ਦੇ, ਕੱਪੜੇ ਧੋਈ ਜਾਂਦੀ ਸੀਗੀ ਮੈਂ, ਜਾ ਲਾ ਕੇ ਫੜਾ ਦੇ। ਇੱਧਰ ਮੰਮੀ ਬੈਠੀ ਸੀ, ਉਹ ਆਪਦੀ ਕੋਟੀ ਜੀ ਹਜੇ ਚੱਲ ਰਿਹਾ ਕੰਮ ਉਹਦਾ, ਹਜੇ ਕੰਪਲੀਟ ਨਹੀਂ ਹੋਈਗੀ। ਤੇ ਬੀਬੀ ਉਹੀ ਆਪਦੀ ਕੱਟ ਰਹੀ ਹੈ ਸਬਜ਼ੀ ਤੇ ਪਾ ਰਹੇ ਨੇ ਪੱਠੇ। ਸ਼ਾਮ ਨੂੰ ਇਸ ਟਾਈਮ ਦੇ ਵਿੱਚ ਸਾਰਿਆਂ ਦੇ ਜਿਹੜੇ ਕੰਮਕਾਰ ਹੁੰਦੇ ਨੇ। ਆ ਇੱਥੇ ਮੇਥੀ ਧਨੀਆ ਹਜੇ ਚੱਲੀ ਜਾਂਦਾ, ਇਹ ਅੱਜ ਫੇਰ ਜਿਹੜਾ ਸੁੱਕਣਾ ਪਾ ਕੇ ਰੱਖਤਾ। ਜਾਂ ਫੜਾਇਆ ਪੁੱਤ, ਪਤਾ ਨਹੀਂ ਕੌਣ ਆ। ਲਓ ਜੀ, ਮੈਂ ਹੁਣ ਕੱਪੜਿਆਂ ਦਾ ਕੰਮ ਨਿਬੇੜਦਾ, ਫੇਰ ਜਿਹੜੇ ਆਪਾਂ ਬਲੌਗ ਨੂੰ ਕੰਟੀਨਿਊ ਕਰਾਂਗੇ।
ਹਾਂਜੀ, ਮੈਂ ਅੱਜ ਜਾਊਂਗੀ ਨਾ। ਸਤਿ ਸ਼੍ਰੀ ਅਕਾਲ। ਨਹੀਂ। ਹਾਂਜੀ, ਮੈਂ ਅੱਜ ਆਪਦੇ ਨਾਨੀ ਪਿੰਡ ਜਾ ਰਹੀ ਹਾਂ ਤੇ ਮੰਮਾ ਜਾ ਰਹੇ ਆ ਸਕੂਲ। ਮੰਮਾ ਮੈਨੂੰ ਮਿਸ ਕਰਨਗੇ ਕਿਉਂਕਿ ਉਹ ਇਕੱਲੇ ਰਹਿ ਜਾਣਗੇ, ਤਾਂ ਹੀ ਉਹ ਮਿਸ ਕਰਨਗੇ ਮੈਨੂੰ। ਮੈਂ ਤੇ ਖੇਡ ਰਹੀ ਹਾਂ, ਖੇਡਦੀ ਸੀ ਮੈਂ ਭਾਂਡਿਆਂ ਨਾਲ ਖੇਡ ਰਹੀ ਹਾਂ। ਮੇਰੇ ਕੋਲ ਨਾ ਆਹ ਵਾਲੇ ਭਾਂਡੇ ਆ, ਹੁੰਦੇ ਆ ਨਾ ਇਹ ਵਾਲੇ ਭਾਂਡੇ। ਮੰਮਾ ਜੀ। ਮੰਮਾ ਜੀ।
ਤੇ ਡੈਡੀ ਨੂੰ ਪੁੱਛਿਓ ਜਾਂਦੇ ਹੈਗੇ। ਫੜੀ ਆ, ਫੜ ਫੋਨ।
ਡੈਡੀ, ਡੈਡੀ ਕਿੱਥੇ ਜਾਂਦੇ ਹੋ? ਡੈਡੀ ਜਾਂਦੇ ਹੋ ਕਿੱਥੇ? ਮੰਮਾ ਸਾਨੂੰ ਛੱਡਣ ਜਾ ਰਹੇ ਆ।
ਕਿੰਨਾ ਨੇੜੇ ਸੀ। ਹਾਂਜੀ, ਟਾਈਮ ਹੋ ਗਿਆ 6 ਦਾ ਤੇ ਆਪਾਂ ਕੱਪੜਿਆਂ ਦਾ ਕੰਮ ਲੈਤਾ ਨਬੇੜ ਤੇ ਹੁਣ ਜਾਂਦੇ ਆਪਾਂ ਪਸ਼ੂਆਂ ਵੱਲ ਧਾਰਾਂ ਕੱਢਣ। ਹਾਂਜੀ ਟਿੱਡੂ, ਤੁਸੀਂ ਗੁੱਡ ਹੋ, ਗੁੱਡ, ਗੁੱਡ, ਗੁੱਡ। ਠੀਕ ਹੈ ਟਿੱਡੀ। ਬੀਬੀ, ਅੱਜ ਤਾਂ ਨੀ ਕੋਈ ਮੈਡੀਸਨ ਦਿੱਤੀ ਇਹਨੂੰ?
ਇੱਕ ਗੋਲੀ ਰਹਿੰਦੀ ਹੈ ਦੇਣ ਵਾਲੀ, ਉਹ ਖੱਟੀ ਜਿਹੀ। ਤੇ ਅੱਜ ਤਾਂ ਵੀ ਮੋ ਕਰੀਏ ਦੂਜੀ 2 ਵਜੇ ਦੀ। ਇੱਕ ਤਾਂ 11 ਵਜੇ ਕਰੀਏ ਤੇ ਤੁਹਾਡੇ ਆਉਣ ਤੋਂ ਪਹਿਲਾਂ ਕਰੀਏ।
ਸਬਜ਼ੀ ਬਣ ਰਹੀ, ਸਬਜ਼ੀ।
ਆਲੂ।
ਕੱਲੇ ਆਲੂ ਉਬਾਲ ਕੇ।
ਹੋਰ ਆਖਰ ਮੈਂ ਤਾਂ ਧਨੀਆ ਉਹਨਾਂ ਦੇ ਬਿੰਦਰ ਕੇ ਤਾਂ ਹੈ।
ਕੀ ਕਰਾਉਣਾ ਧਨੀਆ?
ਡੋਡੀਆਂ ਵਾਲਾ ਬਣਿਆ ਪਿਆ ਵਾ, ਕੀ ਬੋਲੀ ਉਹਨਾਂ।
ਧਨੀਆ ਨਹੀਂ ਵਧੀਆ ਲੱਗਦਾ। ਕਿਸੇ ਨੂੰ ਵਧੀਆ ਲੱਗਦਾ? ਬੀਬੀ, ਸ਼ਾਲ ਵਧਾ ਦੇ।
ਕੀ?
ਸ਼ਾਲ ਵਧਾ ਦੇ।
ਕਿਉਂ?
ਕਿ ਠੰਡ ਲੱਗਦੀ ਹੁੰਦੀ ਹੈ?
ਲੈ ਲੈ, ਇਹ ਪਤਲਾ ਜਿਹਾ ਹੈਗਾ, ਕਿਹੜਾ ਮਾਰੇ ਹੀ ਮੋਟਾ ਹੈ।
ਤੇ ਹੋਰ ਸ਼ਾਲ ਤਾਂ ਸ਼ਾਲ ਹੀ ਆ।
ਸ਼ਾਲ ਤਾਂ ਉਹ ਹੈ ਜਿਹੜਾ ਲਾਇਆ ਉਹਨੇ ਲੱਪੜਖਾਨਾ।
ਤੇ ਇੱਧਰੋਂ ਵੀ ਸਾਫ਼ ਸਫਾਈ ਕਰ ਗਏ, ਯਾਨੀ ਕਿ ਫੌੜਾ ਵਗੈਰਾ, ਪਸ਼ੂ ਵਗੈਰਾ ਆਪਾਂ ਜਦੋਂ ਅੰਦਰ ਲੈ ਕੇ ਜਾਂਦੇ ਹਾਂ ਤੇ ਇੱਥੋਂ ਥਾਂ ਜਿਹੜਾ ਐਦਾਂ ਕਰਕੇ ਸਾਫ਼ ਕਰ ਦਿੰਦੇ ਹਾਂ। ਸਾਡੇ ਇਹ ਤਾਂ ਜ਼ਰੂਰ ਹੈਗਾ ਕਿ ਸਾਡੇ ਗਿੱਲਾ ਨਹੀਂ ਕਰਨ ਦਿੰਦੇ ਥਾਂ। ਲਓ ਜੀ, ਬਾਪੂ ਵੀ ਚੱਲਿਆ ਦੁੱਧ ਪਾਉਣ ਤੇ ਮੈਂ ਹੈਗੀ ਲੇਟ, ਧਾਰਾਂ ਕੱਢਾਂ।
ਪੱਲੀਆਂ ਕਦੋਂ ਲਾਉਣੀਆਂ? ਪੱਲੀਆਂ ਵੀ ਨਹੀਂ ਲਾਈਆਂ ਹੈਗੀਆਂ।
ਪੱਲੀਆਂ ਮੋਟਰਾਂ ਤਾਂ ਚੱਲ ਚੱਲ ਬੰਦ ਹੋ ਗਈਆਂ।
ਹੋਰ।
ਬਹਿ ਜਾਂਦੇ।
ਚਲੋ ਕੋਈ ਬਾਤ ਨਹੀਂ ਬੀਬੀ ਰਾਣੀਏ। ਆ ਗਈ ਗੁੱਡੀ ਫਿਰ ਮੈਂ। ਨਹੀਂ, ਕੱਪੜਿਆਂ ਦਾ ਮੈਨੂੰ ਤਾਂ ਹੀ ਲੱਗਿਆ ਰਹਿੰਦਾ ਵੀ ਗਰਮੀ ਦੇ ਵਿੱਚ ਕੀ ਹਾਲ ਹੋਊਗਾ। ਹੁਣ ਹੀ ਸਿਆਲਾਂ ਦੇ ਵਿੱਚ ਵੀ ਦੇਖ ਲਓ, ਇੰਨੇ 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 ਕੱਪੜੇ ਗਰਮੀ ਤੇ ਇਦੋਂ ਵੱਧ ਹੁੰਦੇ। ਉਹ ਅੱਜ ਤਾਂ ਜਮਾ ਤਾਰ ਆ ਜਿਹੜੀ ਧੁਰ ਲੱਗ ਗਈ ਕੱਪੜਿਆਂ ਦੇ ਨਾਲ। ਤੇ ਅੱਜ ਨਵਰੀਤ ਬਿਨਾਂ ਵਿਹੜਾ ਦੇਖੋ, ਅੱਜ ਅੱਗੇ ਬੀਬੀ ਕਹੀ ਜਾਂਦੀ ਸੀ, ਕਹਿੰਦੀ ਨਵਰੀਤ ਬਿਨਾਂ ਮੈਨੂੰ ਬਾਹਲਾ ਜ਼ਿਆਦਾ ਔਖਾ ਹੋ ਜੂ, ਕਿਉਂਕਿ ਬੀਬੀ ਬੋਟਲ ਵਗੈਰਾ ਭਰਾ ਕੇ ਰੱਖਦੀ ਹੈ, ਇੱਥੇ ਵੀ ਆਹ ਰੱਖਦੀ ਹੈ ਕੇਨੀ ਵਗੈਰਾ ਭਰਾ ਕੇ ਪਾਣੀ ਦੀ, ਹਨਾ ਬੀਬੀ? ਬੀਬੀ, ਨਵਰੀਤ ਬਿਨਾਂ ਮੈਂ ਕਿਹਾ ਤੈਨੂੰ ਬਾਹਲਾ ਔਖਾ ਹੋ ਜੂ।
ਹੋਰ। ਡੱਬੇ ਡੁੱਬੇ ਵਿਚਾਰੀ ਕੁਰਸੀ ਕਰਸੀ ਹੋਰ ਭਰ ਦਿੰਦੀ ਸੀ ਫਿਰ।
ਬਾਗੀ 11 ਵਜੇ।
ਹਾਂ।
11, 11:30 ਗਏ।
ਸਾਰੇ ਪਾਤੇ ਉਹਨਾਂ ਨੂੰ, ਥੋੜੇ ਜਿਹੇ ਕੱਢ ਲਏ ਮੈਂ ਪੱਕੇ ਪੱਕੇ, ਜਿਹੜੇ ਮੋਟੇ ਮੋਟੇ ਸੀਗੇ ਉਹ ਦੂਜੇ। ਬਾਹਲੇ ਕਿਰੇ ਜਿਹੇ।
ਅੱਛਾ।
ਕੱਢ ਕੇ ਦੂਜੇ ਛਾਂਟ ਛਾਂਟ ਕੇ ਵਧੀਆ ਪਾ ਕੇ ਉਹਨੂੰ।
ਅੱਛਾ।
ਦੋ ਡੰਗ ਤਾਂ ਬਣ ਜਾਣਗੇ, ਸਬਜ਼ੀ ਪਾ ਕੇ ਤਿੰਨ ਬਣਾ ਲਾਂਗੇ।
ਭੱਜ ਗਈ ਜਾ ਕੇ, ਕਿੱਦੇ ਦੀ ਕਰਦੀ ਸੀ, ਨਾਨਕੇ ਜਾਣਾ, ਨਾਨਕੇ ਜਾਣਾ।
8 ਦਿਨ ਸਾਰੀਆਂ ਛੁੱਟੀਆਂ ਵਿਚਾਰੀਆਂ ਨੂੰ। ਅੱਠਾਂ ਨੂੰ ਆ ਜੂਗੀ।
ਹਾਂਜੀ, ਟਾਈਮ ਹੋ ਗਿਆ 7:15 ਦਾ ਤੇ ਆਪਾਂ ਪੋਚੇ ਵਗੈਰਾ ਦਾ ਜਿਹੜਾ ਸਾਰਾ ਕੰਮ ਨਿਬੇੜਤਾ। ਅੱਗੇ ਮੈਂ ਨਾ ਕਰਦੀ ਹੁੰਦੀ ਸੀ ਵੀ ਇੱਕ ਦਿਨ ਕੱਪੜੇ ਧੋ ਲੈਂਦੀ, ਇੱਕ ਦਿਨ ਪੋਚਾ ਲਾ ਲੈਂਦੀ। ਹੁਣ ਪਤਾ ਨਹੀਂ ਮੇਰਾ ਕਿੱਦਾਂ ਦਾ ਰੂਟੀਨ ਜਿਹਾ ਬਣ ਗਿਆ, ਉੱਦਣ ਹੀ ਕੱਪੜੇ ਨਾਲੇ ਪੋਚਿਆਂ ਦਾ ਕੰਮ, ਤਾਂ ਕਰਕੇ ਫਿਰ ਮੈਨੂੰ ਆਹ ਟਾਈਮ ਹੈ ਜਿਹੜਾ ਹੋ ਜਾਂਦਾ ਤੇ ਚਲੋ ਸਾਫ਼ ਸਫਾਈ ਜਦੋਂ ਹੋ ਜਾਂਦੀ ਹੈ ਫਿਰ ਟੈਨਸ਼ਨ ਫਰੀ ਹੋ ਜਾਂਦੀ ਹੈ। ਤੇ ਆਪਣੇ ਆਏ ਹੋਏ ਨੇ, ਹੁਣੇ ਆਏ ਨੇ ਸ਼ਾਮ ਨੂੰ ਫੁੱਫੜ ਜੀ। ਹਾਂਜੀ ਪੁੱਤ, ਗੱਲਾਂ ਬਾਤਾਂ ਕਰ ਰਹੇ। ਹਾਂਜੀ, ਰਾਤ ਹੀ ਰਹਿਣਗੇ ਪੁੱਤ, ਹੁਣ ਤਾਂ ਆਏ ਨੇ।
ਫਿਰ ਕਿੰਨੇ ਦਿਨ ਲਾਉਣਗੇ?
ਹੁਣ ਤੇਰੇ ਨਾਲ ਖੇਡਣਗੇ ਨਾ, ਹੁਣ ਤੇਰਾ ਫਿਰ ਜੀ ਨਹੀਂ ਨਾ ਲੱਗਦਾ ਸੀ, ਉਹਨਾਂ ਨੂੰ ਪਤਾ ਲੱਗ ਗਿਆ ਕਿ ਨਵੂ ਚਲੀ ਗਈ, ਹੈਨਾ।
ਫਿਰ ਕਿੰਨੇ ਦਿਨ ਲਾਉਣਗੇ ਇਹ?
ਰਹਿਣਗੇ ਇੱਥੇ। ਤੇ ਆਪਣੇ ਇੱਕ ਭੈਣ ਦਾ ਕਮੈਂਟ ਆਇਆ ਸੀਗਾ ਕਿ ਤੁਸੀਂ ਸਾਡੇ ਬੱਚੇ ਦਾ ਨਾਮ ਬੋਲੋ, ਏਕਮਜੋਤ ਸਿੰਘ, ਦਬੜੀ ਖਾਨਾ ਪਿੰਡ ਆ ਉਹਨਾਂ ਦਾ, ਜੈਤੋ ਦੇ ਨੀਅਰ, ਆਪਣੇ ਨੇੜੇ ਦੇ ਨੇ। ਤੇ thank you so ਮੱਚ, ਬਹੁਤ ਸੋਹਣੇ ਕਮੈਂਟ ਆਉਂਦੇ ਹੁੰਦੇ ਨੇ ਕਿ ਸਾਨੂੰ ਤੁਹਾਡੇ ਜਿਹੜੇ ਬਲੌਗ ਆ ਵਧੀਆ ਲੱਗਦੇ ਆ। Thank you so ਮੱਚ ਜੀ। ਇੱਦਾਂ ਹੀ ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਰਹੋ ਤੇ ਬਲੌਗ ਆ ਜਿਹੜੇ ਫੁੱਲ ਵਾਚ ਕਰਦੇ ਰਹੋ ਤੇ ਸ਼ੇਅਰ ਵੀ ਜ਼ਰੂਰ ਕਰਿਓ। ਹਾਂਜੀ, ਇਹ ਅੱਜ ਨਵਰੀਤ ਦੀਆਂ ਡਿਊਟੀਆਂ ਨਿਭਾਉਂਦੀ ਆ, ਬੀਬੀ ਦੇ ਇੱਥੇ ਚੇਅਰ ਵਗੈਰਾ ਰੱਖਦੀ ਆ, ਹਨਾ, ਤੇ ਬਿਸਤਰਾ ਦਈਏ ਆਪਾਂ ਵਿਛਾ, ਫਿਰ ਜਾਂਦੇ ਹਾਂ ਰਸੋਈ ਦੇ ਵਿੱਚ, ਕਾਹਦਾ ਸਬਜ਼ੀ ਪਾਣੀ ਕੀ ਬਣਦਾ। ਚਲੋ।
ਮੰਮਾ ਪਾਸੇ।
ਫੁੱਫੜ ਜੀ ਤੇ ਬਾਪੂ ਜੀ ਬੈਠੇ ਨੇ, ਗੱਲਾਂ ਬਾਤਾਂ ਕਰਦੇ ਪਏ।
ਲਓ ਜੀ।
ਰਾਤ ਨੂੰ ਗੁਲਗੁਲੇ ਬਣ ਗਏ ਆ।
ਰਾਤ ਨੂੰ ਗੁਲਗੁਲੇ। ਖਾਣ ਨੂੰ ਨਾ ਕੁਛ ਨਹੀਂ ਹੈਗਾ, ਸਾਰਾ ਕੁਝ ਮੁੱਕਿਆ ਪਿਆ।
ਮੰਮੀ ਦਾ ਮਿੱਠਾ ਮਿੱਠਾ ਜੀ ਕਰਦਾ ਸੀ ਕੁਝ ਖਾਣ ਦਾ, ਇਸ ਲਈ ਬਣਾਇਆ ਯਾਰ।
ਮਿੱਠੀਆਂ ਚੀਜ਼ਾਂ ਐਂ ਤਾਂ ਨਮਕੀਨ ਦੀਆਂ ਪਕੌੜੀਆਂ ਪਕੌੜੀਆਂ ਜਿਹੀਆਂ ਪਈਆਂ ਹੋਈਆਂ, ਪਰ ਮੈਨੂੰ ਘੱਟ ਹੀ ਚੰਗਾ ਲੱਗਦਾ, ਮੈਂ ਘੱਟ ਹੀ ਖਾਂਦੀ ਹੁੰਦੀ ਹਾਂ।
ਮੰਮੀ ਨੂੰ ਜ਼ਿਆਦਾ ਮਿੱਠਾ ਪਸੰਦ ਆ।
ਹਾਂ, ਮਿੱਠੀਆਂ ਚੀਜ਼ਾਂ ਪਸੰਦ ਹੈ। ਤੇ ਵੈਸੇ ਤਾਂ ਹੁਣ ਜਿਵੇਂ ਕਿ ਚੇਤਰ ਮਹੀਨੇ 'ਚ ਨਾ ਮੰਮੀ ਥੰਮ ਲੱਗਦੇ ਆ ਵੀ ਸਾਰੇ ਲਾਉਂਦੇ, ਆਪਾਂ ਵੀ ਲਾਵਾਂਗੇ, ਪਰ ਉਹ ਰੁੱਕ ਕੇ ਲਾਵਾਂਗੇ। ਅੱਜ ਲਾਉਣਗੇ ਪਾਲੇ ਕੇ ਥੰਮ ਹਨਾ, ਜਿਵੇਂ ਕਿ ਮਿੱਠੀਆਂ ਰੋਟੀਆਂ ਪਕਾਉਂਦੇ ਹੁੰਦੇ ਆ, ਮੱਥਾ ਟੇਕ ਕੇ ਆਉਂਦੇ ਹੁੰਦੇ ਆ। ਫਿਰ ਉਹਦੇ 'ਚ ਹਜੇ ਦਿਨ ਪਏ ਸੀ, ਮਿੱਠੀਆਂ ਰੋਟੀਆਂ ਵੀ ਪਰ ਇੱਕ ਦਿਨ ਹੀ ਚੱਲਦੀਆਂ ਹਨਾ, ਉਹ ਕਿਹੜਾ। ਫਿਰ ਮੈਂ ਕਿਹਾ ਥੋੜ੍ਹੇ ਜਿਹੇ ਆਪਾਂ, ਮੈਂ ਕਿਹਾ ਅੱਜ ਮੈਂ ਗੁਲਗੁਲੇ ਬਣਾਉਣੇ ਆ। ਠੀਕ ਹੈ, ਖਾਈ ਚੱਲੇ।
ਅੱਜ ਗੋਲ
ਇਹ ਵੀ ਕੋਈ ਚੀਜ਼ ਖਾਣ ਦੀ ਵੀ ਰੁੱਤ ਹੀ ਹੁੰਦੀ ਹੈ। ਇਹ ਵੀ ਜਿਵੇਂ ਆ ਹੁਣ ਤਾਂ ਹਜੇ ਵਧੀਆ ਲੱਗਦੇ ਆ, ਤੇ ਫਿਰ ਜਦੋਂ ਜ਼ਿਆਦਾ ਗਰਮੀ ਹੋ ਗਈ ਹਨਾ, ਫੇਰ ਨਹੀਂ ਤੇਲ ਜਿਹੀ ਵਾਲੀਆਂ ਚੀਜ਼ਾਂ ਚੰਗੇ ਲੱਗਣਾ। ਅੱਗੇ ਹੋ ਜਾ ਪੁੱਤ। ਹੁਣ ਮੈਂ ਇਹਦੇ ਵਿੱਚ ਪਾਇਆ, ਕਿਉਂਕਿ ਗੁੜ ਦੇ ਵਿੱਚ ਹੀ ਮਿੱਠਾ ਸੋਡਾ ਜਿਹਾ ਤਾਂ ਜਾਣੀ ਕਿ ਹੁੰਦਾ ਹੀ ਆ। ਇਹਦੇ 'ਚ ਆਪਾਂ ਪਾ ਲਿਆ ਘਿਓ ਕਲਪਾ ਕੇ, ਤੇ ਜਿਹਦੇ ਨਾਲ ਵੀ ਜਿਹੜੀ ਗੁਲਗੁਲੇ ਆ ਪੋਲੇ ਬਣਨਗੇ, ਠੀਕ ਹੈ, ਕਰੜੇ ਨਹੀਂ ਬਣਨੇ। ਤੁਰੀ ਫਿਰਦੀ ਮੈਂ ਗੁੜ ਭਿਉਂਦੀ ਸੀ।
ਨਾ ਸਮਰੇਤ ਨੂੰ ਹਾਏ।
ਗਰਮ ਵਾਲੀ ਹੈ, ਮੇਰੀਆਂ ਤਾਂ ਉਂਗਲਾਂ ਮੱਚ ਗਈਆਂ ਕਿ ਮੈਂ ਤਾਂ ਤੇਲ ਦੇ ਵਿੱਚ ਉਹ ਕਰ ਲਿਆ, ਜਦੋਂ ਆਈ ਹੱਥ ਪਾ ਲਿਆ ਵਿੱਚ।
ਘਿਓ ਕੱਢਣਾ ਸੀ।
ਕਿ ਕਿੱਧਰ ਦੀ ਤੁਸੀਂ ਕੀ ਕਹਿੰਦੇ ਸੀ?
ਘਿਓ ਕੱਢਣਾ ਸੀ ਇਹਦੇ ਚ।
ਘਿਓ ਕੱਢ ਲਓ ਹੁਣ ਤਾਂ ਉਹਦੇ ਨਾਲ ਫੜ ਲਓ। ਇਹ ਤਾਂ ਪਤਲਾ ਪਤਲਾ ਬਣੂਗਾ ਨਾ।
ਹੂੰ ਹੂੰ ਹੂੰ।
ਪਹਿਲੀ ਵਾਰ ਗੁੰਨਣ ਲੱਗੀ ਆ ਮੈਂ ਗੁਲਗੁਲਿਆਂ ਵਾਲਾ ਆਟਾ। ਨਵਰੀਤ ਕੌਰ ਨੇ ਤਾਂ ਰੋਟੀਆਂ ਖਾ ਲਈਆਂ ਹੋਣਗੀਆਂ ਉੱਥੇ।
ਹਾਂ, ਉਹ ਤਾਂ ਛੇਤੀ ਪਕਾ ਲੈਂਦੇ ਆ।
ਆਪਣਾ ਮੇਰੇ ਤਾਂ ਨਹੀਂ ਸੀ ਆਂਦਾ।
ਦਾਦੀ ਇੱਥੇ।
ਹੋਰ ਸੁਣਾਓ ਨਵਰੀਤ ਕੌਰ ਸਬਰੀਤ।
ਹੋਰ ਸੁਣਾਵਾ, ਆਪਣੇ ਬਸ ਫੁੱਫੜ ਆਇਆ, ਗੱਲਾਂ ਕਰਾਂਗੇ।
ਫੁੱਫੜ ਜੀ, ਫੁੱਫੜ ਨਹੀਂ, ਫੁੱਫੜ ਜੀ।
ਫੁੱਫੜ ਫੁੱਫੜ ਜੀ ਆਇਆ, ਬਸ ਗੱਲਾਂ ਕਰਾਂਗੇ, ਮੇਰੇ ਨਾਲ ਖੇਡਣ ਆਇਆ।
ਵੱਡੇ ਫੁੱਫੜ ਜੀ ਆਏ ਆ।
ਇਹ ਫੁੱਫੜ ਜੀ ਹੈ ਜਿਹੜੇ ਤੋਰਾ ਫੇਰਾ ਕਰਕੇ ਜ਼ਿਆਦਾ ਖੁਸ਼ ਹੈ, ਕਿਉਂਕਿ ਡਿਊਟੀ ਵਾਲੇ ਬੰਦੇ ਸੀ।
ਮੰਮਾ ਜੀ, ਜਦੋਂ ਜਦੋਂ ਇਹ
ਤੇ ਇਹ ਰੋਟੀ ਖਾ ਕੇ ਦੇਖਿਓ ਸਹੀ, ਕੋਸ਼ਿਸ਼ ਕਰੂੰਗੀ ਵਲੌਗ ਬਣਾਉਣ ਦੀ। ਬਹੁਤ ਜ਼ਿਆਦਾ ਗੇੜੇ ਲਾਉਂਦੇ ਆ ਫੁੱਫੜ ਜੀ, ਫਿੱਟ ਫੈਟ ਹੈ ਪੂਰੀ।
ਮੰਮੀ, ਪਹਿਲਾਂ ਇੱਕ ਦਿਨ ਫੁੱਫੜ ਜੀ ਆਏ ਸੀ, ਅਸੀਂ ਦੋਨਾਂ ਭੈਣਾਂ ਨੇ ਨਾ ਜਦੋਂ ਅਸੀਂ ਰੋਟੀ ਖਾ ਲਈ ਸੀ ਤੇ ਫੁੱਫੜ ਜੀ ਨੇ ਵੀ ਖਾ ਲਈ ਸੀ।
ਹਾਂਜੀ।
ਸਾਡੇ ਦੋਨਾਂ ਦੇ ਫੁੱਫੜ ਜੀ ਨੇ ਰੇਸ ਲਵਾਏ ਸੀ ਨਾ ਇੱਕ ਦਿਨ ਪਹਿਲਾਂ। ਉਹ ਤੇ ਗਰਮੀਆਂ ਸੀ, ਹੁਣ ਵੀ ਗਰਮੀ ਆ ਪਰ।
ਮੁੱਕੀ ਜਾਂਦੀ।
ਬਸ ਲੱਗ ਗਏ ਮੰਮੀ।
ਇੱਕ ਵੀ ਪੱਕ ਵੀ ਹਜੇ ਦਾ ਇੱਕ ਪੱਕ।
ਦੇਖ ਵਾਲਾ ਉਧਰ ਡੇਢ ਦੀ ਫੁੱਫੜ ਜੀ ਦੀ।
ਕਰੋ ਗੱਲਾਂ ਬਾਤਾਂ।
ਇਹਨਾਂ ਨੇ ਤਾਂ ਲੋਹੇ ਦੇ ਬਣਾਏ ਵੇ ਉਹ ਬਾਲ ਜਿਹੇ ਵੀ ਨਹੀਂ ਹੁੰਦੇ, ਬਾਲ ਆਪਣਾ ਟਰੈਕਟਰ ਦੇ ਬਾਲ ਨਿਕਲਦੇ, ਉਹ ਵਿੱਚ ਆ ਕੇ ਸੰਗਲ ਵਿੱਚ ਪਾ ਕੇ ਉੱਤੋਂ ਐਂ ਪਾ ਦਿੰਦੇ।
ਹਾਂ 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 ਹਾਂ, ਉਹ ਕਿ ਇੱਧਰ ਤਾਂ ਕਿੱਲੀਆਂ ਤਾਂ ਉਵੇਂ ਬਣਾਈਆਂ ਹੋਈਆਂ, ਇੱਧਰ ਖੁਰਨੀਆਂ ਦੇ ਤਾਂ ਉਵੇਂ ਹੀ ਬਣਾਈਆਂ ਹੋਈਆਂ, ਉਵੇਂ ਹੀ ਪਾਉਂਦੇ ਨਾਟੀ ਪਾਉਣੇ ਆ।
ਹਾਂ। ਹਾਂ। ਹੂੰ।
ਮਤਲਬ ਇੱਥੇ ਫਿਰ ਕਿੱਲੇ ਆ, ਬਾਹਰ ਵੀ ਜਿਹੜੀਆਂ ਬਾਹਰ ਹੁੰਦੀਆਂ ਉੱਧਰ ਵੀ ਉਹ ਵੀ ਹੁੱਕਾਂ ਹੀ ਬਣਾਈਆਂ ਹੋਈਆਂ, ਉਹ ਅੰਦਰ ਖੁਰਨੀ ਤੇ ਇੱਥੇ।
ਫੁੱਫੜ ਜੀ, ਡੈਡੀ ਜੀ ਗੱਲਾਂ ਕਰੀ ਜਾਂਦੇ ਆ।
ਇਹ ਟਾਇਰ ਵਾਲੇ 'ਚ ਵੀ ਉਵੇਂ ਪੈਣਾ ਹਿਸਾਬ, ਟਾਇਰ ਵਾਲੇ 'ਚ ਵੀ ਉਹੀ ਕਿੱਲਾ ਫਸਾਤਾ, ਗੰਢ ਦੇਣ ਦੀ ਲੋੜ ਹੀ ਨਹੀਂ।
ਹੂੰ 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 ਹੂੰ। ਆਹੋ, ਗੰਢ ਦੇਣ ਦੀ ਤਾਂ ਲੋੜ ਨਹੀਂ।
ਤੇ ਕਿੱਲਾ ਇਹ ਫਿਰ ਆ ਜਿਵੇਂ ਹੁਣ ਖਹਿੰਦੇ ਆ, ਇਹ ਨਹੀਂ ਐ ਨਹੀਂ ਖਹਿਣਾ ਇਹਨਾਂ ਨੇ।
ਹੂੰ। ਹਾਂਜੀ, ਇਹ ਤਾਂ ਹੈ। ਹਾਂ ਪੁੱਤ,
ਮੈਂ ਵਲੌਗ ਬਣਾਈ ਜਾਂਦੇ ਤੇ।
ਵਲੌਗ ਬਣਾਈ ਜਾਂਦਾ, ਫੁੱਫੜ ਜੀ ਦੀਆਂ ਗੱਲਾਂ ਸੁਣਦੇ ਆ।
ਹੂੰ। ਹਾਂ।
ਐ ਕਿਹੜੀ ਕਲਾਸ ਚ ਹੋ ਗਿਆ ਹੁਣ?
12ਵੀਂ।
ਜ਼ੈਦ
11ਵੀਂ ਦੇ ਪੇਪਰ, 12ਵੀਂ ਦੇ ਪੇਪਰ ਦਿੱਤੇ ਆ।
12ਵੀਂ ਦੇ ਪੇਪਰ ਦਿੱਤੇ ਆ।
ਫਿਰ ਹੁਣ ਕੀ ਕੀ ਕਰਨਾ ਅੱਗੇ ਉਹਨੇ ਫਿਰ?
12ਵੀਂ ਚ ਹੋ ਗਿਆ।
ਵੇਖੋ ਹੁਣ ਕੀ ਕਿਹੜੇ ਲਾਈਨ 'ਚ ਜਾਂਦਾ, ਰਿਜ਼ਲਟ ਆਏ ਤਾਂ ਵੇਖਦੇ ਕੀ ਪਰਸੈਂਟੇਜ ਆਉਂਦੀ ਆ ਉਹਦੀ।
ਹੂੰ। ਇਹ ਆਪਣੇ ਸੁਖਜਿੰਦਰ ਤੋਂ ਸਾਲ ਛੋਟਾ ਹੈ ਕਿ ਜ਼ਿਆਦਾ ਚਿਰ ਛੋਟਾ ਹੈ?
ਪਤਾ ਨਹੀਂ ਆਪਾਂ ਨੂੰ ਇਹਨਾਂ ਡੇਟਾ ਡੂਟਾ ਦਾ ਪਤਾ ਨਹੀਂ।
ਸਹਿਜ।
ਲਓ ਜੀ, ਫੁੱਫੜ ਜੀ ਨੇ ਰੋਟੀ ਪਾਣੀ ਛਕ ਲਿਆ। ਤੇ ਦੇਖੋ, ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਸੀ ਨਾ, ਫੁੱਫੜ ਜੀ ਨੇ ਰੋਟੀ ਖਾਣ ਤੋਂ ਬਾਅਦ ਇਦਾਂ ਰਾਊਂਡ ਚੱਕਰ ਜਾਣੀ ਕਿ ਕੱਢਣੇ ਕੱਢਣੇ ਹੈਗੇ ਵਿਹੜੇ ਦੇ।
ਹੂੰ, ਰਾਉਂਡ ਲਾਉਣੇ ਹੀ ਹੁੰਦੇ ਆ।
ਹਾਂ, ਰਾਊਂਡ ਲਾਉਣੇ ਹੁੰਦੇ ਵਿਹੜੇ ਦੇ ਵਿੱਚ। ਵੀ ਸਾਡੇ ਪਾਪੇ ਵਰਗੇ ਤਾਂ ਖਾ ਕੇ ਨਾਲ ਦੀ ਨਾਲ ਉੱਥੇ ਟੇਢੇ ਹੋ ਜਾਂਦੇ ਆ, ਉੱਥੇ ਹੀ ਸੌਂ ਜਾਂਦੇ ਆ।
ਹੂੰ।
ਤੇ ਇਹ ਫੁੱਫੜ ਜੀ ਦਾ ਰੂਟੀਨ ਹੀ ਹੈ, ਜਾਣੀ ਕਿ ਸੁਬਾਹ ਸ਼ਾਮ ਫੁੱਫੜ ਜੀ ਨੇ ਇਦਾਂ ਹੀ ਚੱਕਰ ਕੱਢਦੇ ਆ, ਤੋਰਾ ਫੇਰਾ ਕਰ ਲੈਂਦੇ ਆ, ਰੋਟੀ ਹਜਮ ਆ ਜਾਂਦੀ ਜਾਣੀ ਕਿ।
ਅੱਜ ਨਵੂ ਬਿਨਾ ਹੋਰ ਹੀ ਘਰ ਸੁੰਨਾ ਸੁੰਨਾ ਹੋਇਆ ਪਿਆ,
ਹੋਰ ਨਵੂ ਨਾ ਸੀਗਾ ਤਾਂ ਹੋਰ ਹੀ ਹੋਰ ਉਂਝ ਹੀ ਹੁੰਦਾ ਗਾ ਸੰਨਾ ਸੰਨਾ।
ਜੀ ਨਹੀਂ ਲੱਗ ਰਿਹਾ। ਨਹੀਂ ਤਾਂ ਇੱਥੇ ਕੀੜੇ ਜਿਹੇ ਕੱਢਦੀ ਤੁਰੀ ਫਿਰਦੀ ਰਹਿੰਦੀ ਆ।
ਉੱਥੇ ਕੁਛ ਨਾ ਕੁਛ ਸ਼ਿਕਾਇਤਾਂ ਲਾਈ ਜਾਂਦੀ ਆ ਸਮਰੀਤ ਦੀਆਂ।
ਹੂੰ
ਲਾਉਣੀ ਆ ਉਹਨੂੰ ਮੈਂ ਵੀਡੀਓ ਕਾਲ।
ਹੂੰ।
ਹਾਂਜੀ, ਟਾਈਮ ਤਾਂ ਅੱਜ ਬਹੁਤ ਜ਼ਿਆਦਾ ਹੋ ਗਿਆ, 9, 9:30 ਦਾ ਟਾਈਮ ਹੋ ਗਿਆ। ਪਹਿਲਾਂ ਕੰਮ ਕਾਰ ਹੀ ਜਿਹੜਾ ਮੇਰਾ ਛੇੜਿਆ ਹੋਇਆ ਸੀ ਰਾਤ ਨੂੰ ਗੁਲਗੁਲਿਆਂ ਦਾ, ਉਹ ਮੈਂ ਨਿਬੇੜ ਕੇ ਆਈ ਸੀਗੀ ਹੁਣ। ਤੇ ਤਾਂ ਕਰਕੇ ਫਿਰ ਉੱਧਰ ਜਦੋਂ ਆਪਾਂ ਕੋਈ ਚੀਜ਼ ਬਣਾਉਣ ਲੱਗ ਜਾਂਦੇ, ਫਿਰ ਟਾਈਮ ਤਾਂ ਲੱਗਦਾ ਹੀ ਹੈ। ਤੇ ਦੂਜੇ ਪਾਸੇ ਮੰਮੀ ਨੇ ਬਣਾਈਆਂ ਸੇਵੀਆਂ ਤੇ ਹੁਣ ਸਾਰੇ ਨੇ ਖਾਧੀਆਂ, ਲੇਟ ਹੀ ਆ, ਉੱਧਰ ਬੈਠੇ ਸੀਗੇ ਮੰਮੀ ਵਰਗੇ। ਤੇ ਹੁਣ ਮੈਂ ਆਪਦੇ ਸਾਰੇ ਕੰਮ ਕਾਰ ਆ ਜਿਹੜੇ ਸਮੇਟ ਕੇ ਅੱਜ ਹੁਣ ਵਿਹਲੀ ਹੋਈ ਹਾਂ 9:30 ਵਜੇ। ਨਹੀਂ ਤਾਂ ਆਪਾਂ ਚਲੋ 8:30 ਲਾਸਟ ਹੁੰਦਾ ਜਾਂ 8:45 ਵਜੇ ਨੂੰ ਕੰਮ ਕਾਰ ਆਪਾਂ ਨਿਬੇੜ ਲੈਂਦੇ ਹਾਂ। ਤੇ ਅੱਜ ਮੈਨੂੰ ਐਂ ਨਹੀਂ ਸਮਝ ਆਉਂਦੀ ਵੀ ਵਲੋਗ ਕਿੰਨਾ ਕੁ ਬਣਿਆ, ਮੈਨੂੰ ਕੋਈ ਯਾਦ ਹੀ ਨਹੀਂ ਆ ਰਿਹਾ ਵੀ ਜ਼ਿਆਦਾ ਬਣਿਆ ਕਿ ਥੋੜ੍ਹਾ ਬਣਿਆ ਗਾ, ਵੀ ਪ੍ਰੋਪਰ ਬਣ ਜੂਗਾ ਕਿ ਨਹੀਂ। ਹੁਣ ਤਾਂ ਜਦੋਂ ਐਡਿਟ ਕਰਾਂਗੇ ਉਦੋਂ ਹੀ ਪਤਾ ਲੱਗਣਾ ਗਾ। ਤੇ ਪਤਾ ਨਹੀਂ ਕਦੇ ਕਦੇ ਕਿੱਦਾਂ ਜਿਹਾ ਹੁੰਦਾ ਹੈ ਨਾ ਵੀ ਵਲੋਗ ਹੈ ਜਿਹੜਾ ਪ੍ਰੋਪਰ ਬਣਦਾ ਜੀ ਨਹੀਂ ਹੈਗਾ ਗਾ। ਤੇ ਫਿਰ ਸ਼ਾਮ ਨੂੰ ਜਦੋਂ ਜਿਹੜੇ ਮੈਂ ਕੰਮ ਕਾਰ ਆਪਦੇ ਜਾਣੀ ਕਿ ਛੇੜੇ ਹੋਏ ਸੀਗੇ, ਤੇ ਉਹ ਫਿਰ ਉਹਦੇ ਵਿੱਚ ਫਿਰ ਮੈਥੋਂ ਵਲੋਗ ਨਹੀਂ ਬਣਿਆ, ਤਾਂ ਕਰਕੇ ਫਿਰ ਮੈਨੂੰ ਐਂ ਸੀ ਫਟਾਫਟ ਵੀ ਕੰਮ ਨਿਬੇੜਦਾ। ਪਰ ਫਿਰ ਵੀ ਉਹ ਟਾਈਮ ਕੰਮ ਹੈ ਜਿਹੜਾ ਹੌਲੀ ਹੌਲੀ ਕਰਨ ਵਾਲਾ ਹੁੰਦਾ ਹੈ ਨਾ, ਤਾਂ ਕਰਕੇ ਹੌਲੀ ਹੌਲੀ ਬਣੇ ਆ ਸਮਾਨ।
ਤੇ ਹੁਣ ਫ੍ਰੀ ਹੋਈ ਸੀ। ਮੈਂ ਕਿਹਾ ਚਲੋ ਆਪਾਂ ਵਲੌਗ the and ਕਰ ਦਈਏ। ਸ਼ਾਇਦ ਮੈਂ ਬੱਚੇ ਦਾ ਨਾਮ ਬੋਲਣਾ ਸੀ, ਮੈਂ ਪਤਾ ਨਹੀਂ ਬੋਲਤਾ ਕਿ ਨਹੀਂ। ਏਕਮਜੋਤ ਸੀ ਬੱਚੇ ਦਾ ਨਾਮ। ਹਾਂਜੀ, ਮੈਂ ਬੋਲਤਾ ਸੀ, ਹੁਣ ਮੇਰੇ ਯਾਦ ਆ ਗਿਆ। ਤੇ ਚਲੋ ਜੀ, ਫਿਰ ਹੁਣ ਆਪਾਂ ਇਸ ਦੇ ਨਾਲ ਹੀ ਆਪਣੇ ਬਲੌਗ the and ਕਰਦੇ ਹਾਂ। ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਜਿਹੜਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਸਾਡੇ ਜਿਹੜੇ ਸੋਹਣੇ ਸੋਹਣੇ ਬਲੌਗ ਹੈ ਇੰਜੋਏ ਕਰ ਸਕੋ।